ਮੁੰਡਾ ਕਰਦਾ ਕੈਨੇਡਾ ਚ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ।
ਬਾਬਿਓ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਪਿੰਡ ਅਟਾਲ ਮਜਾਰੇ ਨੂੰ ਯਾਰ, ਆਪਣੀ ਗੱਡੀ Chandan ਵਾਲੀ ਪੰਤਾਲੀ ਸੱਤਰ Lock ਹੋ ਗਈ ਆਪਣੇ ਜੀਤੇ ਬਾਈ ਕੋਲੋਂ। ਤੇ ਗੱਡੀ ਸਾਫ਼ ਕਰਨ ਲੱਗਿਆ ਸੀਗਾ, ਚਾਬੀ ਪਿਛਲੀ ਸੀਟ ਤੇ ਪਈ ਰਹਿ ਗਈ ਤੇ Lock ਹੋ ਗਈ। ਤੇ ਬਟ ਇੱਦਾਂ ਹੁੰਦੀ ਤੇ ਹੈ ਨਹੀਂ ਇਨੋਵਾ ਜਿਹੜੀ ਕੰਪਨੀ ਨਾਲ Lock ਆ, ਪਤਾ ਨਹੀਂ ਕਿੱਦਾਂ ਹੋ ਗਈ। ਤੇ ਉੱਥੇ ਜਾ ਕੇ ਦੇਖਦੇ ਆ ਸਿਸਟਮ ਕਿੱਦਾਂ ਹੈ। ਤੇ ਇੱਕ ਡੈਂਟਰ ਭਰਾ ਵੀ ਸੱਦਿਆ ਹੈ, ਤੇ ਕਿਉਂਕਿ ਆਪ ਮੈਂ ਕਾਹਨੂੰ ਖੋਲਣਾ, ਨੁਕਸਾਨ ਨੁਕਸਾਨ ਨਾ ਹੋ ਜਾਵੇ, ਤਾਂ ਹੁਣ ਜਾ ਕੇ Lock ਖੋਲਦੇ ਆ, ਫਿਰ ਗੱਡੀ ਚੱਕ ਕੇ ਲੈ ਕੇ ਆਉਂਦੇ ਆ। ਉਹ ਲੈ ਬਈ ਆਹ ਕੌਣ ਆ ਦੇਖੋ ਤਾਂ ਮਿੱਤਰੋ, ਸਾਡੀ ਅੰਮ੍ਰਿਤ ਕੌਰ ਹੈ, ਬੈਂਸ ਹੈ, ਅੰਮ੍ਰਿਤ ਕੌਰ ਸਾਡੀ ਹੈ। ਅੱਜ ਆਇਆ ਬਾਬੇ ਅੰਮ੍ਰਿਤ ਕੌਰ ਨੂੰ, ਅੰਮ੍ਰਿਤ ਕੌਰ ਨੂੰ ਹੈ। ਦੇਖੋ ਤਾਂ ਸੁੱਤੀ ਪਈ ਸਾਡੀ ਗੁੱਡੀਆ, ਇਹ ਸਾਡੀ ਗੁੱਡੀਆ ਅੰਮ੍ਰਿਤ ਕੌਰ ਹੈ, ਅੰਮ੍ਰਿਤ ਕੌਰ। ਤਾਂ ਜੀਤਾ ਬ్రో ਸਾਡਾ ਜੀਤਾ ਚੋਬਰ ਅਟਲ ਮਾਰੀ, ਇੱਧਰ ਸਾਡਾ ਜੱਸਾ ਬਾਈ ਹੈ। ਕਹਿੰਦੇ ਕੰਮ ਚਾਹੋ ਚਾਹੀ ਹੋਇਆ ਪਿਆ, ਚਾਹੋ ਚਾਹੀ ਹੈ। ਰੌਣਕ ਮੇਲਾ ਲੱਗਿਆ ਪੂਰਾ ਅੰਮ੍ਰਿਤ ਨਾਲ ਹੈ। ਮੇਰਾ ਪੁੱਤ ਕਿੱਥੇ ਆ? ਕੱਟ ਜਾ ਪੁੱਤ ਕਿੱਥੇ ਆ?
ਸਾਰੇ ਚ ਘੁੰਮ ਕੇ ਆਇਆ ਹੁਣ ਤੂੰ।
ਕੱਟ ਜਾ। ਸਤਾਸੀ ਕਿਲੋ ਵਜਨ ਰਹਿ ਗਿਆ, ਸਤਾਸੀ ਕਿਲੋ ਹੈ। ਟੁੱਟ ਗਿਆ, ਟੁੱਟ ਗਿਆ ਬਈ। ਮੈਂ ਕਿਹਾ ਚੈੱਕ ਕਰਦੇ ਅੱਜ ਵਜਨ ਭਾਈ ਦਾ ਹੈਗਾ ਸਾਡੇ ਜੱਸੇ ਬਾਈ ਦਾ ਬਾਨਵੇਂ, ਬਾਨਵੇਂ ਕਿਲੋ, ਸਾਢੇ ਬਾਨਵੇਂ ਕਿਲੋ।
ਸਾਢੇ ਬਾਨਵੇਂ ਕਿਲੋ ਹੋਏ, ਬਿਆਸੀ ਕਿਲੋ ਸੀ।
ਆ ਜੀ ਜੀ ਆ ਜੀਤੇ ਭਾਈ ਦਾ ਦੇਖਦੇ,
ਆਹ ਦੇਖੀ ਕੁਆਂਟਲ ਨੂੰ ਕਿੱਦਾਂ ਚੜਨ ਵਾਲੇ ਨੂੰ।
ਜੀਤੇ ਭਾਈ ਦਾ ਦੇਖਦੇ ਹੁਣ। ਉਹ ਜੀਤਾ ਭਾਈ ਕੁਆਂਟਲ ਵੀ ਟੱਪ ਗਿਆ, ਉਹ ਕੁਆਂਟਲ ਇਹ ਸਾਰਿਆਂ ਨੂੰ ਕੱਟ ਗਿਆ ਚੋਬਰ।
ਕਹਿੰਦਾ ਬਸ ਆ, ਕਹਿੰਦਾ ਬਸ ਆ ਕੰਡੇ ਦੀ।
ਮੇਰਾ ਸਹੀ ਹੈ ਸਤਾਸੀ ਕਿਲੋ, ਸਾਰਿਆਂ ਨਾਲੋਂ ਘੱਟ ਹੈ। ਹਾਂਜੀ ਹਾਂਜੀ। ਐ ਵੀ ਮਿੱਤਰਾ ਹੁਣ ਚੱਕਣ ਲੱਗੇ ਆਪਣਾ ਸਪਲੈਂਡਰ ਹੈ। ਚੈਨਲ ਨੂੰ ਕਰਿਓ subscribe. ਤੇ Lock ਹੋ ਗਈ ਗੱਡੀ ਆਪਣੀ ਯਾਰ ਪੰਤਾਲੀ ਸੱਤਰ। ਉਹ ਤੇਰਾ ਸਟੰਟ ਜੀਤੇ ਬਾਈ, ਸਟੰਟ ਹੋਇਆ ਨਹੀਂ ਭਾਈ। ਉਹ ਤੇਰੀ ਦਾ ਟਰੈਕਟਰ ਕਿੱਥੇ ਭਾਈ, ਰੁਕ ਜਾ। ਉੱਧਰ ਦੇਖੋ ਕਿੱਥੇ ਖੜਾ ਜੀਤੇ ਬਾਈ, ਟਰੈਕਟਰ ਟੈਂਕੀ ਦੇ ਉੱਪਰ ਬੈਠਾ। ਉਤਰੀਏ ਆਹ ਮੌਜ ਆ ਸਪਲੈਂਡਰ ਦੀ ਹੈ। ਜੀਤਾ ਬਾਈ ਚੜ੍ਹਦਾ ਆਪਾਂ ਟਰਾਲੀ ਦੇ ਉੱਪਰ, ਅੱਛਾ ਸੌਰੀ ਸਪਲੈਂਡਰ ਦੇ ਉੱਪਰ। ਚਲ ਚੱਲਿਆ Lock ਖੋਲਣ ਗੱਡੀ ਦਾ। ਪੰਤਾਲੀ ਸੱਤਰ ਆਪਣੀ Lock ਹੋ ਗਈ, ਚਾਬੀ ਵਿੱਚ ਰਹਿ ਗਈ।
ਫੇਰ ਚੜਾਵਾਂ ਇਹਨੂੰ, ਟੈਂਕੀ ਵੀ ਚੜਾਵਾਂ ਜੀਤੇ ਨੂੰ।
ਚੜਿਆ ਵਾ ਟੈਂਕੀ ਦੇ ਪੂਰਾ। ਮਿੱਤਰ ਆ ਗਏ ਆ ਪਿੰਡ ਅਟਾਲ ਮਜਾਰੇ ਹੈ, ਅਟਵਾਲ, ਅਟਵਾਲ ਨਿਵਾਸ ਪਿੰਡ ਅਟਾਲ ਮਜਾਰਾ। ਤੇ ਸਾਡੀ ਰਾਣੀ ਹੋ ਗਈ ਯਾਰ Lock. ਜੀਤਾ ਬਾਈ ਗੱਡੀ ਸਾਫ਼ ਕਰਨ ਲੱਗਿਆ, ਚਾਬੀ ਰਹਿ ਗਈ ਵਿੱਚ, ਤਾਕੀ ਲੱਗ ਗਈ। ਮੋਹਰਲੀ ਤਾਂ ਸੀਟ ਤੇ ਤੱਕ ਚਾਬੀ ਪਈ ਕਿ ਪਿਛਲੀ ਤੇ ਭਾਜੀ? ਅੱਛਾ ਪਿਛਲੀ ਤੇ ਪਈ। ਸਤਿ ਸ਼੍ਰੀ ਅਕਾਲ ਜੀ। ਆਹ ਖੜੀ ਰਾਣੋ ਪੰਤਾਲੀ ਸੱਤਰ ਹੈ। ਹੁਣ ਦੇਖਦੇ ਕਿੱਦਾਂ Lock ਖੋਲਦੇ ਇਹਦਾ। ਚਾਬੀ ਦੂਜੀ ਲੱਭਦੀ ਨਹੀਂ, ਪਤਾ ਨੀ ਕਿੱਥੇ ਰੱਖਤੀ ਸਾਡੇ Chandan ਮੋਹਨ ਨੇ।
ਕਿਆ ਕਹਿਣਾ?
ਕਿੱਥੇ ਪਈ ਚਾਬੀ?
ਹਾਂ ਦੇ ਨਾਲੇ।
ਆਹ ਪਈ ਚਾਬੀ ਸੀਟ ਦੇ ਉੱਪਰ ਬਾਬੇ। ਉਹ ਹੁਣ ਨੋਵਾ ਦਾ Lock ਯਾਰ ਬਹੁਤ ਔਖਾ ਖੋਲ੍ਹਦਾ ਹੁੰਦਾ, ਕਿਉਂਕਿ ਜਿਹੜੀਆਂ ਆਲਟੋ ਆਲਟੋ ਮਰੂਤੀਆਂ ਹੁੰਦੀਆਂ ਉਹ ਤਾਂ ਚੈਨਲ ਪੱਟ ਕੇ ਨਾ ਫੱਟਾ ਮਾਰ ਤੇ ਖੁੱਲ ਜਾਂਦਾ ਆ। ਤੇ ਹੁਣ ਆਪਾਂ ਡੈਂਟਰ ਬਾਈ ਨੂੰ ਸੱਦਿਆ, ਉਹਦੀ ਸਲਾਹ ਲੈਣ ਲੱਗੇ ਆ ਵੀ ਕਿੱਦਾਂ ਖੋਲੀਏ, ਉਸ ਹਿਸਾਬ ਨਾਲ ਖੋਲਦੇ ਆ। ਹੈਂ ਰਾਣੀ ਪੰਤਾਲੀ ਸੱਤਰ ਸੀਟ ਦੇ ਉੱਪਰ ਉਹ ਦੇਖੋ ਹਾਲਾ ਨੋਵਾ ਦਾ ਇੱਕ ਆਹ ਆ ਵੀ ਬਾਬੇ ਜੇ ਨਾ ਮਤਲਬ ਕੰਪਨੀ ਵਾਲਾ Lock ਆ ਤਾਂ ਕਿ ਇੱਕ ਵਾਰ ਖੋਲ ਕੇ ਛੱਡ ਦੋ, ਮੁੜ ਕੇ ਗੱਡੀ Lock ਨਹੀਂ ਹੋਊਗੀ। ਬਾਈ ਨੇ ਮੋਹਰਲੀ ਖੋਲੀ ਨਹੀਂ ਜਾਣੀ, ਪਿਛਲੀ ਤਾਕੀ ਖੋਲੀ ਤਾਂ ਉਹ ਉਹਦੇ ਕਰਕੇ Lock ਹੋਈ ਗੱਡੀ।
ਨਾਲੇ ਮੈਂ ਕਿਹਾ vlog ਬਣਾਉਣੇ ਆ, ਨਾਲੇ Lock ਖੋਲਦੇ ਆ ਪੰਤਾਲੀ ਸੱਤਰ ਦਾ। ਹੈ ਆ ਦੇਖੋ Chandan ਨੇ ਇੱਧਰ ਹਿੱਸੇ ਨਾਲ ਵੀ ਲਾਈਟਾਂ ਲਾਈਆਂ, ਹਿੱਸੇ ਨਾਲ ਵੀ। ਇੱਧਰ ਇੱਧਰ ਦੇਖੋ, ਕੋ ਪਾਸਾ ਨੇ ਮਿੱਤਰ ਨੇ ਛੱਡਿਆ ਨੀ ਸਾਡੇ ਨੇ ਲਾਈਟਾਂ ਲਾਉਣ ਤੋਂ। ਥੱਲੇ ਚਾਸੀ ਨਾਲ ਵੀ, ਇੱਧਰ ਹਿੱਸੇ ਨਾਲ ਵੀ ਲਾਈਟਾਂ, ਤੇ ਆ ਇਹਦੇ ਵਿੱਚ ਵੀ ਲਾਈਟ, ਉੱਪਰ ਵੀ ਲਾਈਟ, ਸਕਰੀਨ ਤੇ ਵਿੱਚ ਵੀ ਲਾਈਟਾਂ ਬਹੁਤ। ਇਹਨੂੰ ਮੈਂ ਕਹਿੰਦਾ ਨਾ ਵਾਇਰਿੰਗ ਨਾਲ ਪੰਗੇ ਨਾ ਲਿਆ ਕਰ, ਆਵਾ ਗੌਣ ਪੰਗੇ ਲਈ ਜਾਂਦਾ ਵਾਇਰਿੰਗ ਨਾਲ। ਆਹ ਟਾਇਰ ਬਹੁਤ ਸੋਹਣਾ ਲੱਗਦਾ ਹੈਨਕੁੰਕ ਦਾ। ਬਾਕੀ ਆ Chandan ਦੀ ਫੋਟੋ ਸਾਡੇ ਦੀ, Chandan ਬਲਾਚੌਰੀਆ। ਹੁਣ ਦੇਖਦੇ ਆ ਕਿੱਦਾਂ ਖੁੱਲਦੀ ਹੈ ਰਾਣੀ ਹੈ। ਚਾਬੀ ਵਿੱਚ ਪਈ ਆ, ਦੂਜੀ ਚਾਬੀ ਲੱਭੀ ਨਹੀਂ ਗੱਡੀ ਦੀ ਕਿਤੇ ਵੀ ਯਾਰ, ਪਤਾ ਨਹੀਂ ਕਿੱਥੇ ਰੱਖੀ ਉਹ Chandan ਨੇ। ਹੁਣ ਬਾਬਾ ਸੁੱਖ ਰੱਖੇ ਖੁੱਲ ਜਾਵੇ, ਦੇਖਦੇ ਆ, ਟਰਾਈ ਕਰਦੇ। ਡੈਂਟਰ ਆਣ ਲੱਗਿਆ। ਲੁੱਕ ਮੋਹਰ ਤੇ ਹੀ ਚੇਂਜ ਕਰਤੀ ਹੁਣ, ਫੇਰ ਕਹਿੰਦਾ ਬਲੈਕ ਕਰਾ ਦੇਣੀ, ਬਲੈਕ ਕਰਾ ਕੇ ਬੌਂਡ ਵਾਈਜ਼ ਲਾ ਦੇਣਾ। ਪਹਿਲਾਂ ਕ੍ਰੋਮ ਵਾਲੀ ਸਿੰਪਲ ਕਰਤੀ ਸੀ ਲੋਕੀ ਦੀ। Hello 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 hello, ਆਉਂਦੀ ਨਹੀਂ ਬਾਤ? Hello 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 hello. ਪੰਤਾਲੀ ਸੱਤਰ ਦੇ ਵਿੱਚ ਬੈਠੇ ਆ ਬਈ, Chandan ਬਾਈ ਵਾਲੀ ਰਾਣੀ ਸੁੰਦਰਾਜ ਫੀਲਿੰਗਾਂ ਲੈਣ ਲੱਗੇ ਆ। ਅੱਜ ਆਪਾਂ ਗਾਣੇ ਗਾ ਗਾ ਕੇ ਜਿੱਦਾਂ ਬਲੌਗ ਬਣਾਉਂਗੇ, ਨਾਲੇ ਗੇੜੀਆਂ ਮਾਰੂੰਗੇ। ਜੀਤੇ ਬਾਈ ਦੇ ਪਿੰਡ ਆਏ ਹੋ ਅਟਾਲ ਮਜਾਰੇ, ਤੇ ਰੋਸਮੈਂਟ ਨਾਲ ਕਰਦੇ ਜਾਵਾਂਗੇ। ਤੇ ਵਧੀਆ ਯਾਰ ਫੰਕਸ਼ਨ ਆਹ ਹੂਟਰ ਲਵਾਇਆ ਵਾ ਬਾਈ ਸੈੱਟ ਨੇ, ਪਰ ਦੱਸਣਾ ਨਹੀਂ ਤੁਹਾਨੂੰ ਕਿੱਥੇ ਲਵਾਇਆ ਵਾ। ਤੇ ਹੁਣ ਫੰਕਸ਼ਨ ਕਰਨ ਲੱਗੇ ਮੈਂ ਕਿਹਾ ਨਾਲੇ ਬਲੌਗ ਬਣਾਉਣੇ ਆ। ਹੈਲੋ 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 ਹੈਲੋ, ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ ਬਾਬੇ ਪੂਰੀ ਹੈ। ਤੁਸੀਂ ਵੀ ਕੁਝ ਬੋਲਣਾ ਤਾਂ ਬੋਲ ਲਓ, ਬੋਲੋ।
ਜੇ ਪੁਲਿਸ ਨੇ ਪੁੱਛਣਾ ਪੁਲਿਸ ਨੇ ਪੁੱਛਣਾ ਮੈਂ ਦੱਸ ਦੂੰ।
ਆਹ ਜੇ ਪੁਲਿਸ ਨੇ ਪੁੱਛਿਆ ਤਾਂ ਆਪਣੇ ਜੱਸੇ ਬਾਈ ਨੇ ਦੱਸ ਦੇਣਾ ਹੂਟਰ ਕਿੱਥੇ ਲੱਗਿਆ। ਪਰ ਆਪਾਂ ਕਦੇ ਹੁੜਮਤ ਨਹੀਂ ਕਰੀ, ਸਿਰਫ ਪਿੰਡਾਂ 'ਚ ਆਪਣੇ ਇੰਜੋਇਮੈਂਟ ਕਰੀਦੀ ਹੈ ਅਤੇ ਬਾਹਰ ਜਾ ਕੇ ਕੋਈ ਹੁੜਮਤ ਨਹੀਂ ਕਰੀਦੀ, ਕਿਉਂਕਿ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਹੈ ਨਾ। ਆਪਾਂ ਜਸਟ ਆਪਣੇ ਫਨ ਚੈਨਲ ਰੱਖਿਆ ਵਾ ਇਹ। ਤੇ ਬਾਕੀ ਮਿਲਦੇ ਆ ਤੁਹਾਨੂੰ, ਤੁਸੀਂ ਵੀ ਹੈਲੋ ਹੈਲੋ ਕਰ ਸਕਦੇ ਹੋ, ਯਾਨੀ ਕਿ ਫੀਲਿੰਗ ਲੈ ਸਕਦੇ ਹੋ ਆਪਣੀ। ਲੈ ਵੇ ਮਿੱਤਰਾ, ਪੰਤਾਲੀ ਸੱਤਰ ਚ ਫੀਲਿੰਗਾਂ ਲੈਣੇ ਹੂਟਰ ਦੀਆਂ, ਸਿਰਾ ਹੀ ਆ। ਮੈਂ ਸਿੱਧਾ ਲਾਇਆ ਵਾ ਸੱਠ ਵਾਟ ਵਾਲਾ ਆਪਣੇ ਚੰਦਰ ਬਰੋ ਨੇ, ਸੱਠ ਵਾਟ ਵਾਲਾ ਹੈ, ਤਿੰਨ ਟਿਊਨਾਂ ਇਹ ਚ ਪੜਾਕਾ ਪੂਰਾ ਪੈਂਦਾ ਵਾ ਪਿਓ। ਓਏ ਹੋਏ, ਸਿਰਾ ਹੀ ਆ ਮਾਹੌਲ ਹੈ। ਜੇ ਰਾਣੀ ਪੰਤਾਲੀ ਸੱਤਰ ਕਾਫੀ ਟਾਈਮ ਬਾਅਦ ਚੋਂ ਚਲਾਈ, ਉਹ ਪੜਾਕਾ ਪੈਂਦਾ ਪੂਰਾ। ਹਾਰਨ ਵੀ ਚਾਰੇ ਲੱਗੇ ਹੋਏ ਇਹਨੂੰ ਵੀ, ਹਾਰਨ ਲੱਗਣੇ ਖੜਕਦੇ ਭਾਈ ਨਾ,
Hello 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 hello
ਰੋਜ਼ਮੈਂਟਾਂ ਹੁੰਦੀਆਂ ਜਾਂਦੀਆਂ, ਫੀਲਿੰਗਾਂ ਲੈਂਦੇ ਜਾਂਦੇ।
hello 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 hello.
ਹੁਣ ਉਸਤਾਦ ਜੀ ਚਲਾਉਗੇ, ਉਸਤਾਦ ਜੀ ਆਉਗੇ ਡਰਾਈਵਰ ਸੀਟ ਤੇ। ਮੈਂ ਕਿਹਾ ਉਸਤਾਦ ਜੀ ਚਲਾ ਕੇ ਦੇਖੋ। ਉਸਤਾਦ ਜੀ ਆਏ ਸੀਟ ਤੇ ਹੁਣ ਹੈ। ਇਧਰ ਮੈਕ ਮੈਕ ਆਪਣੇ ਹੱਥ 'ਚ ਆ। ਮੈਂ ਕਿਹਾ ਪੂਰੇ ਅੱਜ ਗਾਣੇ ਗਾਉਂਦੇ ਜਾਣਾ ਪਿੰਡ ਤੱਕ ਭਾਜੀ। ਕਿਆ ਕਹਿਣਾ Chandan ਨੂੰ ਭਾਜੀ?
ਮੈਂ ਕਹਿ ਦੇਣਾ ਲੈ ਲਾ ਭਰਾਵਾ ਜਿਹੜਾ ਦੋ ਤਿੰਨ ਲੱਖ ਰੁਪਏ ਲੈਣਾ ਸੀ।
Chandan ਨੂੰ ਕਹਿਣਾ ਬਾਈ ਨੂੰ ਪਸੰਦ ਆ ਗਈ Chandan ਵਾਲੀ ਪੰਤਾਲੀ ਸੱਤਰ ਸਾਡੇ ਨੂੰ। ਨਹੀਂ, ਗੱਡੀ ਤਾਂ ਸੋਹਣੀ ਹੈ ਬਾਈ Chandan.
ਗੱਡੀ ਤਾਂ ਵੀ ਬਾਕੀ ਗੱਡੀ 'ਤੇ ਪੈਸਾ ਲਾਇਆ ਵਾ।
ਪੈਸਾ ਲਾਇਆ ਵਾ, ਪਤਾ ਵੀ ਲੱਗਦਾ ਆ। ਹੈਲੋ ਹੈਲੋ, ਇੱਕ ਅੱਜ ਹੂਟਰ ਵੱਜਦੇ ਹੀ ਜਾਣਗੇ।
ਆ ਚਾਲੂ ਕਰੀ।
ਬਾਬੇ ਉਹ ਪਿੰਡ ਨੂੰ ਚੱਲੇ ਆ ਵਾਪਸ ਜਗਤਪੁਰ ਨੂੰ, ਗੱਡੀ ਚੱਕ ਲੈਂਦੀ ਰਾਣੀ ਸੁੰਦਰਾ, ਕਿਉਂਕਿ ਰਾਤ ਦੀ ਇੱਥੇ ਅਟਾਲ ਮਜਾਰੇ ਸੀ ਆਪਣੇ ਜੱਸੇ ਬਾਈ ਕੋ। ਤੇ ਹੁਣ ਪਿੰਡ ਨੂੰ ਚੱਲੇ ਆ ਤੇ ਉੱਥੇ ਕਾਮੇ ਦੇ ਘਰ ਮੂਹਰੇ ਜਾ ਕੇ ਨਾ ਹੂਟਰ ਮਾਰਦੇ ਆ, ਨਾਲੇ ਰੋਸਮੈਂਟ 'ਚ ਉਹਨੂੰ ਰੋਸਮੈਂਟ ਕਰਦੇ ਆ ਮਾਈਕ ਦੇ ਵਿੱਚ, ਕਾਮੇ ਬੰਦੇ ਦਾ ਪੁੱਤ ਬਣ ਕੇ ਬਾਹਰ ਆ ਜਾ। ਦੇਖੋ ਕਰੋਲ ਤੁਹਾਨੂੰ ਦਿਖਾਣੇ ਉੱਥੇ ਜਾ ਕੇ। ਕਾਮੇ ਨੂੰ ਅੱਜ ਡਰਾਣੇ ਮਾੜੇ ਡਰਾਣੇ, ਕਾਮੇ ਨਾਲ ਪ੍ਰੈਂਕ ਕਰਦੇ ਯਾਨੀ ਕਾਮੇ ਨਾਲ ਹੂਟਰ ਛੱਡ ਕੇ ਨਾ ਮੂਹਰੇ ਬਸ ਰੋਸਮੈਂਟ ਕਰਨੀ ਮਾਈਕ 'ਚ, ਕਾਮੇ ਬੰਦੇ ਦਾ ਪੁੱਤ ਬਣ ਕੇ ਬਾਹਰ ਨੂੰ ਆ ਜਾ, ਤੈਨੂੰ ਚੱਕਣ ਆਇਆ। ਅੱਜ ਪ੍ਰੈਂਕ ਹੋਊਗਾ ਕਾਮੇ ਨਾਲ, ਠੀਕ ਹੈ ਬਾਈ। ਉਹ ਆਪਾਂ ਲਵਾਇਆ ਹੋਇਆ ਹੈਗਾ ਹੂਟਰ, ਮਤਲਬ ਤੁਸੀਂ ਤਾਂ ਨਾ ਲਵਾਇਓ, ਮੈਂ ਕਿਸੇ ਨੂੰ ਰੈਕਮੈਂਡ ਨਹੀਂ ਕਰੂੰਗਾ। ਤੇ ਆਪਾਂ ਤਾਂ ਜਸਟ ਆਪਣੇ ਫਨ ਫੋਨ ਨੂੰ ਜਾਂ vlog ਬਣਾਉਣਾ ਹੁੰਦਾ ਨਾ, ਸਿਰਫ ਉੱਥੇ ਪਿੰਡਾਂ ਪੁੰਡਾਂ 'ਚ ਆਪਾਂ ਫੀਲਿੰਗ ਲੈ ਲਈ। ਮੇਨ ਹਾਈਵੇ ਤੇ ਆਪਾਂ ਨਾ ਕਦੇ ਹੁੜਮਤ ਕੀਤੀ ਆ, ਨਾ ਹੀ ਕਰਨੀ ਚਾਹੀਦੀ ਆ ਨਾ, ਕਿਉਂਕਿ ਚਲਾਨ ਵੀ ਐਡਾ ਮੋਟਾ ਹੁੰਦਾ ਆ। ਸਾਡੀ ਵਜ੍ਹਾ ਨਾਲ ਕੋਈ ਡਿਸਟਰਬ ਹੋਵੇ ਤਾਂ ਆਪਾਂ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ, ਨਾ ਹੀ ਆਪਾਂ ਇੱਦਾਂ ਦਾ ਕੰਮ ਕਰਾਂਗੇ, ਕਿਉਂਕਿ ਧੀਆਂ ਭੈਣਾਂ ਹਰੇਕ ਦੀਆਂ ਸਾਂਝੀਆਂ ਯਾਰ, ਹਨਾ। ਆਪਾਂ ਸਿਰਫ ਪਿੰਡਾਂ ਪੁੰਡਾਂ 'ਚ ਆਪਣੇ vlog ਬਣਾਈਦੇ ਜਾਂ ਆਪਣੇ ਮੋਟਰ ਮਾਟਰ ਤੇ ਆ ਕੇ ਜਾਂ ਕਿਤੇ ਆਪਣੇ ਬਾੜੇ ਆ ਕੇ ਨਾ ਮਾਰ ਮੂਰ ਲਈਦਾ, ਉੱਥੇ ਫੀਲਿੰਗਾਂ ਲੈ ਲਈਦੀਆਂ, ਸਟੋਰੀਆਂ ਰੀਲਾਂ ਰੂਲਾਂ ਬਣਾ ਲਈਦੀਆਂ, ਬਸ ਇਹ ਕੰਮ ਨੂੰ ਆਪਾਂ ਲਵਾਇਆ ਵਾ। ਮੇਨ ਹਾਈਵੇ ਤੇ ਆਪਾਂ ਕਦੇ ਹੁੜਮਤ ਨਹੀਂ ਕੀਤੀ, ਨਾ ਹੀ ਕਰਨੀ ਚਾਹੀਦੀ ਹੈ ਮੇਰਾ ਭਰਾ ਨਾ, ਕਿਉਂਕਿ ਤੁਹਾਨੂੰ ਪਤਾ ਜੁਰਮਾਨਾ ਵੀ ਬਹੁਤ ਆ ਤੇ ਉੱਦਾਂ ਵੀ ਯਾਰ ਇਹ ਕਾਨੂੰਨੀ ਜੁਰਮ ਆ ਨਾ, ਆਪਾਂ ਕਰਾ ਨਹੀਂ ਸਕਦੇ ਕੰਮ। ਤੇ ਕਿਉਂਕਿ ਆਪਾਂ ਤਾਂ ਗੱਡੀ ਲੋਕਲ ਜੀ ਰੱਖੀ ਬਸ, ਪਿੰਡ ਸ਼ਹਿਰ ਆਪਣੇ ਲੋਕਲ ਪੰਜਾਬ ਪੰਜਾਬ ਚੱਲਦੀ ਹੈ, ਤਾਂ ਕਰਕੇ ਇੱਦਾਂ ਦਾ ਕੰਮ ਫੀਲਿੰਗਾਂ ਫੂਲਿੰਗਾਂ। ਬਾਬੇ ਬਿੰਦਰੀ ਦੇ ਪਿੰਡ ਪਹੁੰਚ ਗਏ ਹੈ। ਹਾਂ, ਸੋ ਸੋਚਣ ਮਿਸ ਜਿਹਾ ਕਰਦਾ ਨਾ, ਪੂਰੀ ਤਰ੍ਹਾਂ ਵੱਜਦਾ ਨਹੀਂ ਹੈਗਾ ਯਾਰ। ਇਹਨੂੰ ਕਹਿਣਾ ਕਹਿਣਾ ਸੋਚ ਠੀਕ ਕਰਾ ਭਰਾ, ਜੇ ਫੀਲਿੰਗਾਂ ਲੈਣੀਆਂ ਸੋਚੇ। ਆ ਹੈਗੀ ਐਂਬੂਲੈਂਸ ਵਾਲੀ, ਐਂਬੂਲੈਂਸ ਆ ਗਈ, ਐਂਬੂਲੈਂਸ ਆ ਗਈ। ਤੇ ਫਾਇਰ ਬ੍ਰਿਗੇਡ ਵਾਲੀ ਵੀ ਹੈਗੀ ਇਹ ਚ, ਫਾਇਰ ਬ੍ਰਿਗੇਡ ਤੇ ਆਹ ਆਹ ਪੁਲਿਸ ਵਾਲੀ।
ਲਿਖਿਆ ਵਾ।
ਲੈ ਵੇ ਬਾਬੇ, ਉਹ ਪਹੁੰਚ ਗਏ ਆ ਪਿੰਡ ਜਗਤਪੁਰ ਹੈ, ਕਾਮੇ ਦੇ ਘਰ ਮੂਹਰੇ ਪਹੁੰਚਣ ਲੱਗੇ ਆ। ਗੇਅਰ ਨਾ ਭਾਈ ਮੋਰ ਨੂੰ ਮੋਰ ਨੂੰ ਬਸ ਏਦਾਂ ਵੱਜ ਜਾਣਾ। ਹੁਣ ਪਹਿਲਾਂ ਹੂਟਰ ਛੱਡੀਏ ਕਾਮੇ ਦੇ ਘਰ ਮੂਹਰੇ ਹੈ, ਉਹ ਉੱਥੇ ਸਾਹਮਣੇ ਕਾਮੇ ਦਾ ਘਰ ਆ। ਰੁਕ ਲਓ, ਹੁਣ ਲਾਈਏ ਹਾਰਨ, ਇਹ ਸਾਇਰਨ ਚਲਾਈਏ। ਹੈਲੋ ਹੈਲੋ ਹੈਲੋ, ਆਂਟੀ ਬਾਹਰ ਨੂੰ ਆ ਗਈ, ਆਂਟੀ ਡਰ ਗਈ। ਆਂਟੀ ਸਤਿ ਸ਼੍ਰੀ ਅਕਾਲ ਜੀ। ਆਂਟੀ ਡਰੇ ਗਈ, ਆਂਟੀ ਨੱਠੀ ਆਈ ਬਾਹਰ ਨੂੰ। ਮੈਂ ਕਿਹਾ ਪਤਾ ਨੀ ਕਿਆ ਹੋ ਗਿਆ, ਕੰਮ ਸੁੱਤਾ ਪਿਆ, ਨਹੀਂ ਤਾਂ vlog ਬਹੁਤ ਘੈਂਟ ਬਣਨਾ ਸੀ। ਇੱਕ ਹੂਟਰ ਇਹਦਾ ਸੁੱਚ ਮਿਸ ਕਰੀ ਜਾਂਦਾ, ਲੱਸੀ ਕਰਾ ਗਿਆ। ਆਂਟੀ ਨੱਠੀ ਆਏ ਬਾਹਰ ਨੂੰ, ਨੇਪਾਲੀ ਸੁੱਤਾ ਪਿਆ ਸੀਗਾ। ਹਾਂ ਹਾਂ, ਨਹੀਂ ਤਾਂ vlog ਬਹੁਤ ਘੈਂਟ ਬਣਨਾ ਸੀ ਭਾਈ, ਨਾ ਕਾਮੇ ਨੇ ਕਹਿਣਾ ਸੀ ਆ ਗਿਆ ਬਣ ਗਿਆ, ਉਹ ਪੁਲਿਸ ਦੇ ਨੇ, ਪੁਲਿਸ ਦੇ ਨੇ। ਮੈਂ ਵੀ ਰਾਣੀ ਖੜੀ ਹੈ, ਲਿਚ ਲਿਚ ਕਰਦੀ ਉਨੱਤੀ ਅਠਤਾਲੀ। ਇਹ ਜਾਣੀ ਹੈ ਰਾਣੀ ਸਾਡੀ ਹੁਣ ਦਿੱਲੀ ਨੂੰ ਅੱਜ।
ਕੰਮ ਆ ਬਰੋ ਜਾਊ ਆਪਣਾ ਕੰਮ ਆ ਬਰੋ। ਬੰਪਰ ਯਾਰ ਥੋੜ੍ਹਾ ਜਿਹਾ ਨਾ ਇਹਦਾ ਘਿਸੜ ਗਿਆ ਸੀ ਪਿੱਛੇ, ਬੰਦਾ ਨਾ ਮੋਟਰਸਾਈਕਲ ਲਾਤਾ ਤਾਂ ਉਹ ਪੇਂਟ ਕਰਾਉਣ ਜਾਣਾ ਸੋਮਵਾਰ ਨੂੰ। ਉਹ Chandan ਆਉਂਦਾ, ਮੈਂ ਕਿਹਾ ਪੰਤਾਲੀ ਸੱਤਰ ਨੂੰ ਫੜਾ ਦਈਏ ਤੇ ਇਹਨੂੰ ਧੁਆਣਾ ਸੀਗਾ। ਟਾਈਮ ਸਾਡੇ ਕੋਲ ਪੂਰਾ ਪੂਰਾ ਆਇਆ, ਹੁਣ ਸਮਝ ਨਹੀਂ ਲੱਗਦੀ ਕਿਆ ਕਰੀਏ। ਹਲੇ ਗੱਡੀ ਪੰਤਾਲੀ ਸੱਤਰ Chandan ਨੂੰ ਦੇਣੀ ਆ, ਉਹਦੇ ਬਾਅਦ ਚ ਉਨੱਤੀ ਅਠਤਾਲੀ ਧਵਾਣੇ ਆ ਨਾ। ਲੈ ਵੀ ਮਿੱਤਰ ਆ ਗਿਆ ਸ਼ਹਿਰ ਬਲਾਚੌਰ ਚੌਂਕ ਦੇ ਵਿੱਚ ਹੈ। Chandan ਮੋਹਨ ਸਾਡਾ ਆ ਗਿਆ, ਮੈਂ ਕਿਹਾ ਉਹਨੂੰ ਚੱਕ ਲਈਏ Chandan ਮੋਹਨ ਨੂੰ ਹੈ। ਰਾਣੀ ਲਿਚ ਲਿਚ ਕਰਦੀ ਜਾਂਦੀ ਹੈ ਜੀ ਪੰਤਾਲੀ ਸੱਤਰ ਹੈ। ਚੌਂਕ 'ਚ ਮਾਰੀਏ ਹੂਟਰ ਭਾਈ, ਕਰਾ ਦਈਏ ਬੰਦ।
ਆਈ ਕਿੱਦਾਂ?
ਲੈ ਵੀ ਮੇਰੇ ਮਿੱਤਰਿਓ, ਕਹਿੰਦੇ ਸਾਡਾ Chandan ਆ ਗਿਆ ਹੈ। Chandan Chandan ਮੋਹਨ ਸਾਡਾ ਹੈ, Chandan ਆ ਗਿਆ ਕਹਿੰਦੇ।
ਇਹ ਇਹ ਕੀ ਹੁਣ ਨਹਿਰ 'ਚ ਨਾਰੀਅਲ ਤਾਰਨ ਗਿਆ?
ਆਹੋ ਨਾਰੀਅਲ ਤਾਰਨ ਗਿਆ ਨਾ, ਰਾਖ ਸੀ, ਰਾਖ ਸੁੱਟਣ ਗਿਆ।
ਮਾਲ ਸਸਤਾ ਹੋ ਜਵੇ।
ਹੋਰ ਫੇ ਕਿੱਦਾਂ ਬ్రో, ਕਿੱਦਾਂ ਬ్రో?
ਆਏ ਰੱਬਾ, ਮਾਲ ਸਸਤਾ ਹੋ ਜਵੇ ਕਹਿੰਦਾ। ਆ ਕਿੱਕਾਂ ਭੈਣ ਜੇ ਦੀ ਕਿੱਕ ਖੁੱਲ ਗਈ।
ਸੇ ਐ ਵੀ ਮਿੱਤਰੋ ਆਪਣਾ Chandan ਬ్రో ਆ ਗਿਆ ਹੈ, Chandan ਮੋਹਨ ਹੈ, ਡਾਰਲਿੰਗ ਆਪਣੀ ਆ ਗਈ ਹੈ, ਲਿਚ ਲਿਚ ਕਰਦੀ ਰਾਣੀ ਹੈ ਕਹਿੰਦੇ।
ਭੈਣ ਜੋ ਐਸ ਡੀ ਐਮ ਦੀ ਕਦੇ ਫੋਰਚੂਨਰ ਅੜਾਈ ਮੈਨੂੰ
ਹਾਂ ਮੁੰਡਾ ਐਸਡੀਐਮ ਨਾਲ ਗਿਆ ਸੀ ਸਵੇਰ ਦਾ, ਚੜਾਈ ਆ ਵੀ ਕੈਸ ਕਦੇ ਐਸਡੀਐਮ ਨਾਲ, ਕਦੇ ਉਹ ਨਾ ਪੀਸੀਐਸ ਨਾਲ, ਕਦੇ ਭਰਾਵਾ ਕਿਸੇ ਨਾਲ, ਕਦੇ ਕਿਸੇ ਨਾਲ ਹੈ।
ਐਨਕਾਂ ਲਾ ਕੇ।
ਰੁਤਬਾ ਉੱਚਾ ਮੁੰਡੇ ਦਾ ਭਰਾਵਾ।
ਯਾਰ ਸਾਨੂੰ ਪਤਾ ਵਿਹਲੇ ਰਹਿਣਾ ਨਹੀਂ ਆਉਂਦਾ, ਨਾ ਹੱਥ ਰਹਿ ਹੁੰਦਾ, ਤੈਨੂੰ ਪਤਾ ਹੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ, ਸਹੀ ਗੱਲ, ਸਹੀ ਗੱਲ ਆ। ਇਹ ਆਪਣਾ Chandan ਬ్రో ਮੁੰਡਾ ਕਹਿੰਦੇ ਬੇਬ ਪੀਂਦਾ ਬੇਬ ਹੈ, ਪੱਠੇ ਨਾਲ ਵੱਧ ਧੂੰਆਂ ਕੱਢਦਾ।
ਅੰਗੂਰ ਅੰਗੂਰਾਂ ਵਾਲੀ ਪੇਪ
ਅੰਗੂਰਾਂ ਵਾਲਾ ਕਿੱਧਰੋਂ ਮੰਗਾਇਆ?
ਇੱਕੋ ਜਗ੍ਹਾ ਤੋਂ ਆਉਣਾ ਹੈ, ਅਮਰੀਕਾ ਤੋਂ।
ਅਮਰੀਕਾ ਤੋਂ, ਇੰਗਲੈਂਡ ਤੋਂ?
ਇੰਗਲੈਂਡ ਤੋਂ ਬੰਦ ਹੋ ਗਿਆ ਆਉਣਾ, ਕੱਢ ਲਿਆ ਸੀ ਅਮਰੀਕਾ, ਸਾਲਾ ਲੈ ਕੇ ਆਇਆ ਸੀ ਮੇਰਾ।
ਅਮਰੀਕਾ ਤੋਂ ਮੰਗਾਇਆ। ਮਾੜੇ ਦਿਖਾ ਤੁਸੀਂ ਚਲਾ ਕੇ ਕਿਆ ਚੀਜ਼ ਹੈ। ਓਏ ਹੋਏ ਹੋਏ, ਸਿਰਾ ਸਿਰਾ ਮਾਹੌਲ ਬਾਬੇ ਹੈ।
ਗ੍ਰੀਨ ਐਪਲ ਆ,
ਦੇਖਾਂ ਮੈਂ ਵੀ ਟਰਾਈ ਕਰਕੇ।
ਗ੍ਰੀਨ।
ਉਹ ਗੱਲਬਾਤ ਹੈਗੀ ਜੈਸ, ਪਰ ਮੈਨੂੰ ਪੀਣਾ ਨਹੀਂ ਆਇਆ, ਮੈਂ ਤਾਂ ਖੰਗੇ ਲੱਗ ਗਈ ਯਾਰ। ਦੇਖ ਦੁਬਾਰਾ ਟਰਾਈ ਕਰਦਾ ਦੁਬਾਰਾ।
ਦੁਬਾਰਾ ਦੁਬਾਰਾ ਟਰਾਈ ਕਰ। ਐ ਦੇਖਿਆ ਆਂਦਾ ਸਵਾਦ?
ਸਿਰਾ ਹੀ ਆ ਬਾ, ਫਲੇਵਰ ਹੀ ਬੜਾ ਘੈਂਟ ਆ। ਕਿਹੜਾ? Pineapple, green green green
ਨਹੀਂ ਨਹੀਂ, apple, green grapes apple, ਉਹ ਸੱਚ ਅੰਗੂਰ,
ਆ ਵੀਹ ਰੁਪਏ ਥੋੜੇ ਹੋਣੇ, ਸੌ ਦਾ ਹੋਣਾ ਭਾਜੀ।
ਗ੍ਰੀਨ ਗ੍ਰੇਪਸ,
ਗ੍ਰੀਨ ਗ੍ਰੇਪਸ ਹੈ, ਸਿਰਾ ਚੀਜ਼ ਆ ਬਾਬੇ। ਉਹ ਨਵੀਆਂ ਨਵੀਆਂ ਕਾਢਾਂ ਕੱਢਦਾ ਇਹ। ਇਹਦਾ ਮਤਲਬ ਇਹ ਚ ਹਰੇ ਅੰਗੂਰ ਹੁੰਦਾ।
ਜਿਹੜੇ ਹਰੇ ਅੰਗੂਰ, ਉਹਨਾਂ ਦਾ ਫਲੇਵਰ।
ਇਹ ਚ ਬਾਬੇ ਕੋਈ ਨਸ਼ਾ ਨੁਸ਼ਾ ਨਹੀਂ ਆਪਾਂ ਪ੍ਰਮੋਟ ਕਰ ਰਹੇ, ਨਾ ਕੋਈ ਨਸ਼ਾ ਹੈ, ਜਸਟ ਇੱਕ ਫਨ ਤੌਰ ਤੇ ਅੱਜ ਦਾ ਮੂੰਹ ਫਰੈਸ਼ ਫਰੈਸ਼ਨੈਸ ਆ, ਜਾਣੀ ਮੂੰਹ ਫਰੈਸ਼ ਜਿਹਾ ਕਰ ਦਿੰਦਾ ਐਨ ਵਧੀਆ ਹਨਾ।
ਲੈ ਭਾਈ ਵੀਹ ਰੁਪਏ।
ਐਵੇਂ ਨਾ ਮੇਰਾ ਭਰਾ ਚੱਕ ਕੇ ਨਾ ਵੀ ਸਾਡੇ ਥੱਪਾ ਲਾ ਦਿਓ ਵੀ ਨਸ਼ਾ ਪ੍ਰਮੋਟ ਕਰਦੇ ਆ ਜੀ ਆ ਉਹ ਆ, ਸਿਰਫ ਇੱਕ ਜਸਟ ਫਨ ਲਿਆ ਮੂੰਹ।
ਹਾਂ, ਜਿਹਨਾਂ ਨੂੰ ਪਤਾ ਤਾਂ ਪਤਾ ਆ, ਜਿਹਨਾਂ ਨੂੰ ਨਹੀਂ ਪਤਾ ਅਨਪੜ੍ਹਾਂ ਨੂੰ ਉਹਨੇ ਕਹਿਣਾ ਭੈਣ ਚੋ ਸਿਗਰਟਾਂ ਪੀਂਦੇ ਆ।
ਹਾਂ ਸਹੀ ਗੱਲ। ਆਹੋ ਆਹੋ, ਇਹ ਕੋਈ ਸਿਗਰਟ ਸੁਗਰਟ ਨਹੀਂ ਹੈਗੀ ਮੇਰਾ ਭਰਾ ਨਾ, ਤੇ ਜਸਟ ਇੱਕ ਮੂੰਹ ਦਾ ਫਰੈਗਨੈਂਸ ਵਧੀਆ ਕਰ ਦਿੰਦਾ ਹੈ, ਫਰੈਸ਼ ਜਿਹਾ ਕਰ ਦਿੰਦਾ ਹੈ,
ਫਨ ਆ ਇੱਕ ਤਰ੍ਹਾਂ ਦਾ ਬਸ, ਹੋਰ ਕੀ ਆ।
ਫਨ ਹੈ ਇੱਕ ਤਰ੍ਹਾਂ ਦਾ, ਵਧੀਆ ਚੀਜ਼ ਹੈ ਯਾਰ ਬਾਬਿਓ।
ਸਿਰਾ ਹੀ ਆ ਮਾਹੌਲ ਯਾਰ। ਸਿਗਰਟ ਨਹੀਂ ਹੈਗੀ ਭਾਈ, ਇਹ ਇਹ ਫਲੇਵਰ ਆ ਮੂੰਹ ਠੰਡਾ ਕਰਨ ਵਾਲਾ। ਮੂੰਹ ਇੰਨਾ ਘੈਂਟ ਜਿਹਾ ਕਰਤਾ ਨਾ ਅੰਗੂਰਾਂ ਦਾ ਫਲੇਵਰ ਸਾਰਾ, ਸਿਰਾ ਹੀ ਲਾਤੀ।
ਮੈਂ ਜਦੋਂ ਤੈਨੂੰ ਕਿੱਥੋਂ ਆਇਆ?
ਘੁੰਮਦੇ ਫਿਰਦੇ ਆ ਹੈ, ਸ਼ਹਿਰ 'ਚ ਗੇੜੀਆਂ ਮਾਰਦੇ ਆ।
ਹਾਂ,
ਅੱਜ ਰਾਣੀ ਪੰਤਾਲੀ ਸੱਤਰ ਕੋਲ ਹੈ, ਸਿਰਾ ਲੱਗਿਆ ਹੋਇਆ।
ਇਹ ਅਮਰੀਕਾ ਦਾ ਭਾਈ।
ਐ ਜੋ ਉੱਥੋਂ ਆਈ ਜਾਂਦਾ ਮੈਨੂੰ।
ਹੋਰ ਭਾਜੀ ਹਨੀ ਜਾਂਦਾ ਮੋਰੇ ਹਨੀ।
ਲੈ ਉੱਥੋਂ
ਲੈ ਲੈ ਬਾਬੇ, ਉਹ ਕੁਲਚੇ ਆ ਗਿਆ, ਕੁਲਚੇ ਖਾਣ ਲੱਗੇ ਆ।
ਕਹਿੰਦੇ ਤੋੜਨੀ ਗੱਡੀ।
ਉਹਨੇ ਟਾਈਮ ਲਾਤੇ ਦੋ ਚਾਰ ਮਿੰਟ। Chandan ਕਹਿੰਦਾ ਕੁਲਚੇ ਬਣਾਉਣਾ ਕਿ ਸਾਗ ਬਣਾਉਣਾ? ਇਹਨੂੰ ਗੱਲ ਗੱਲ ਬਹੁਤ, ਨਾ ਨਾ ਗੱਲ ਬਹੁਤ ਫੁੱਟਦੀ ਇਹਨੂੰ ਯਾਰ, ਬਹੁਤ ਗੱਲ ਫੁੱਟਦੀ। ਇੱਕ ਮਿੰਟ ਭਾਜੀ।
ਭਈਆ ਇਹ
ਲੈ ਵੇ ਕੰਮ ਮਿਲਿਆ ਆਪਾਂ ਨੂੰ ਬਹੁਤ ਟਾਈਮ ਬਾਅਦ ਚ, ਆਪਣਾ ਚੰਦ ਬਾਈ ਤੇ ਆਪਣਾ ਕੰਮ।
ਆ ਕੰਮ ਇਹਨਾਂ ਨਾਲ ਦਾ ਐਕਸੀਡੈਂਟ ਆ ਦੇ
ਓਏ ਹੋਏ, ਆਹ ਕਿਆ ਕਰਾ ਲਿਆ?
ਟੈਟੂ,
ਆ ਦੇ ਸੱਟਾਂ
ਤਾਰਾਂ 'ਚ ਫਸ ਕੇ ਜਾਂਦੇ।
ਨਵਾਂ ਟੈਟੂ
ਤਾਰਾਂ ਜ਼ਿਆਦਾ ਤੁਹਾਡੇ ਜ਼ਿਆਦਾ ਤਾਂ ਨੀ ਲੱਗੀ, ਕਿਤੇ ਹੋਰ ਤਾਂ ਨੀ ਲੱਗੀ?
ਭੈਣ ਦੀ ਆ ਲੱਤ ਵਾ ਭੈਣ ਚੋਦ, ਆ
ਦੇਖ,
ਓਏ ਹੋਏ ਹੋਏ ਹੋਏ।
ਲੱਤ ਪਰ ਉਹ ਪਜਾਮਾ ਵੀ।
ਕੱਪੜੇ ਦਾ ਝਾੜ ਲਾ।
ਕਹਿੰਦੀ ਸੀ ਮੈਂ ਕਿਹਾ ਚੱਲ ਭਰਾ ਦੇ ਬਲੌਗ ਬਣਾਣੇ ਇੰਨੇ ਟਾਈਮ ਬਾਅਦ ਚੋਂ, ਇਹ ਹੋਰੇ ਪੋਜੀਸ਼ਨ ਚ ਆ ਗਏ ਮੇਰੇ ਕੋਲ ਯਾਰ। ਆਹਾ,
ਉਹ ਭੈਣ ਚੋ ਅਮਲੀ ਜਾਂ ਕੁੜੀ ਚੋ ਤੇਜੇ ਬੜੇ ਆ ਸੱਤਰ ਅੱਸੀ ਦੇ ਭੈਣ ਚੋ ਉਹ ਇੰਨਾ
ਜੇ ਮੈਂ ਹੁੰਦਾ ਨਾ,
ਲਿਆ ਕੇ ਵਿੱਚ, ਲਿਆ ਕੇ ਵਿੱਚ ਤੁਹਾਡੇ ਵਿੱਚ ਮਾਰੇ ਲਿਆ ਕੇ।
ਕਰਾ ਹੈ ਛੋਟਾ ਜਿਹਾ ਭੈਣ ਚੋ ਦਾ ਮੈਂ ਸਿੱਧਾ ਹੀ ਤੈਨੂੰ ਕਹਿੰਦਾ ਸੀ ਇਹ ਤਾਂ ਬਾੜ ਲਿਆ ਤਾਰਾਂ ਵਿੱਚ ਨੂੰ ਬਾੜਤਾ, ਨਹੀਂ ਤਾਂ ਸਿੱਧਾ ਜ਼ਿਆਦਾ ਨੁਕਸਾਨ ਹੋਣਾ ਸੀ ਭੈਣ ਚੋ।
ਬੰਦਾ ਕਿਆ ਕਵੇ ਜਾਣਦਾ ਹੈ।
ਸੱਟਾਂ ਬਹੁਤ ਲੱਗੀਆਂ ਯਾਰ ਕਾਮੇ ਉਹਨਾਂ ਦੇ ਵਿਚਾਰੇ ਦੇ, ਬ- ਕਾਮੇ ਦੀ ਬਾਂਹ ਵੀ ਛਿੱਲ ਹੋ ਗਈ ਯਾਰ, ਉਹ ਵੀ ਵਿੱਚ ਸ਼ੋਅ ਵੀ ਟੁੱਟ ਗਈ ਮੋਟਰਸਾਈਕਲ ਦੀ।
ਜਾਣੇ ਦਾ ਗੱਲ
ਚਲ ਇੰਨਾ ਕੋ ਲੱਤ ਬਾਂਹ ਟੁੱਟੀ, ਬਚਾਅ ਕਰਤਾ ਪਰਮਾਤਮਾ ਨੇ। ਪਤਾ ਨਹੀਂ ਕਿਹੜਾ ਗ੍ਰਹਿ ਸੀ, ਟਲ ਗਿਆ। ਤੇ ਸ਼ਹਿਰ ਨੂੰ ਆਉਂਦੇ ਸੀਗੇ ਹਨਾ, ਭਾਈ ਦਾ ਫੋਨ ਚੱਲਦਾ ਸੀ, ਭਾਈ ਕਹਿੰਦਾ ਵੀ ਡਿੱਪ ਹੈ ਨਾ, ਇਹਨੂੰ ਫੋਨ 'ਚ ਸੁਣ ਗਿਆ ਤੇ ਫਿਰ ਵੀ ਬਚਾਅ ਹੋ ਗਿਆ।
ਹੁਣ ਇਹਦਾ ਗੱਤਾ ਲਾ ਦਈਏ ਪੇਟੀ ਚੋਂ ਕੱਟ ਕੇ ਕੋਕ ਵਾਲੀ ਦਾ।
ਆਹੋ, ਇਦਾਂ ਕਰਨਾ ਪੈਣਾ। ਕਿਆ ਯਾਰ, ਸਾਲਾ ਤਾਂ ਮੂਡ ਹੀ ਖਰਾਬ ਕਰਤਾ। ਆਹ ਦੇਖੋ ਯਾਰ, ਮੂਡ ਹੀ ਖਰਾਬ ਕਰਤਾ ਹੈ।
ਬੋਲਚਾ ਨੂੰ ਬਾਹਰ ਆ ਗਿਆ ਬੰਦਾ।
ਫਿਰ ਵੀ ਬਚਾਅ ਹੋ ਗਿਆ, ਆਹੀ ਲੱਗੀ ਤੇ ਬਚਾਅ ਹੋ ਗਿਆ।
ਮੈਂ ਕਹਿੰਦਾ ਦੇਖੇ ਤਾਂ ਹੈ ਨਹੀਂ, ਦੇਖਣਾ ਤਾਂ ਬਚਾ ਹੋ ਗਿਆ ਤਾਂ ਮੋਟਰਸਾਈਕਲ ਬਾਹਰ ਇਹ ਚਲਾਉਂਦਾ ਸੀ ਭੈਣ ਜਨਾ ਸ਼ੁਕਰ ਜੇ ਸਿੱਧਾ ਬਾਹਰ ਮਾਰਦੇ ਨਾ ਤਾਂ ਲੱਤਾਂ ਲੁੱਤਾਂ ਚੱਲਦਾ ਭੈਣ ਜਨਾ ਨਹੀਂ।
ਆ ਸਾਡਾ ਸੋਨੂ ਬਾਈ ਵਿਚਾਰਿਆਂ ਦੀ ਦੋਨਾਂ ਤੇ ਨਾ ਵਿਚਾਰੇ, ਇਹਨਾਂ ਦੋਨਾਂ ਤੇ ਗ੍ਰਹਿ ਚੱਲਦਾ ਕੋਈ। ਹਾਂ, ਸਹੀ ਗੱਲ ਆ।
ਆਹ ਦੇ ਤੇਰੇ ਵੀ ਲੱਗੀ ਉਹ
ਅੱਜ ਸਾਰੀ ਗੈਂਗ ਆਪਣੇ ਪੁਰਾਣੇ ਯਾਰ ਸਾਰੇ ਇਕੱਠੇ ਹੋਏ ਹੋ ਅੱਜ ਹੈ। ਅੱਜ ਬਹੁਤ ਟਾਈਮ ਬਾਅਦ ਚੋਂ ਇਕੱਠੇ ਹੋਏ ਹੋ ਸਾਰੇ ਭਰਾ।
ਭਾਈ, ਡਿੱਗੀ ਤੇ ਵੀ ਐ ਮੈਂ ਚਿੱਬ ਕਢਾ ਤੇ।
ਇਹ ਸਾਡਾ ਜੋਹੜ ਜੀ ਤੋਂ ਆਇਆ ਮੁੰਡਾ, ਪਰਸੋਂ ਆਇਆ ਜੋਹੜ ਜੀ ਤੋਂ, ਸੱਤ ਦਿਨਾਂ ਬਾਅਦ ਚੋਂ ਜੋਹੜ ਜੀ ਤੋਂ ਆਇਆ ਪਰਸੋਂ, ਪਰ ਵਿਚਾਰਾ ਮਿਲਿਆ ਹੋਰੇ ਪੋਜੀਸ਼ਨ 'ਚ ਯਾਰ।
ਫੋਨ ਕਰਦਾ
ਚੱਲ ਕੋਈ ਨਾ ਮੇਰਾ ਭਰਾ, ਟੈਟਨਸ ਦਾ ਟੀਕਾ ਲਵਾ ਲਾ, ਕੁਛ ਨਹੀਂ।
ਹੋਰ ਭੈਣ ਚੋਦ ਦੇਖੋ ਇਹ ਲੱਤ ਇੱਥੇ ਪੱਟ ਵੀ ਆ।
ਤੇ ਪੱਟ ਵੀ ਆਇਆ।
ਹਾਂ, ਸਾਡਾ ਮਨੀ ਬਾਈ ਵੀ ਆ ਗਿਆ, ਸਾਰੇ ਭਰਾ ਇਕੱਠੇ ਹੋ ਗਏ।
ਇੰਡੀਕਾ ਚਲਾਂਦੀ, ਇੰਡੀਕਾ ਆ ਸਾਗਰ ਦੀ ਉਹ
ਹਾਂ,
ਨਾ ਨਾ, ਇੰਡੀਕਾ ਨਹੀਂ ਹੈਗੀ, ਸਵਿਫਟ। ਸਾਡਾ ਮਨੀ ਬਰੋ ਵੀ ਆ ਗਿਆ, ਮਨੀ ਹੈ।
ਉਹ ਥੱਲੇ ਨੇ ਕਰ ਲਾ ਪਜਾਮਾ ਦੇ ਦਿੱਤਾ ਇਕੱਠਾ ਕਰਕੇ।
ਸਾਰੇ ਭਰਾ ਮਿਲ ਗਿਆ ਸ਼ਹਿਰ ਬਲਾਚੌਰ ਚ ਰੌਣਕ ਮੇਲਾ ਲੱਗੀਆਂ, ਪੰਤਾਲੀ ਸੱਤਰ ਖੜੀ ਆ ਤੇ ਉੱਤੋਂ ਸਾਡਾ ਸੋਨੂ ਬਾਈ,
ਉਹ ਲਾ ਲਾ ਥੱਲੇ ਨੂੰ ਸਾਲਿਆ।
ਤੇਰੇ ਘਰ ਦੇ ਮੇਰੇ ਉਹ ਪਾਤਾ ਮਾਂ ਚ ਮੋਟਰਸਾਈਕਲ
ਸਾਡਾ ਮਨੀ ਬਰੋ ਸਾਡਾ ਹੈ।
ਤੇ ਕਿੱਦਾਂ ਲਵਾਉਣਾ
ਵਧੀਆ, ਹੋਰ ਠੀਕ ਹੈ ਸਿਹਤਾਂ?
ਮਨੀ ਕਿੱਦਾਂ
ਸਾਰੇ ਭਰਾ ਇਕੱਠੇ ਹੋ ਗਏ ਯਾਰ, ਪਰ ਮਾੜਾ ਹੋਇਆ, ਬੜਾ ਦੁੱਖ ਲੱਗਿਆ।
ਰੱਸੀ ਦੇ ਆਵਾਂ ਸੂਟ ਹੀ ਲੈ ਕੇ ਤੂੰ।
ਹਾਂ ਯਾਰ, ਵਿਚਾਰਿਆਂ ਦੇ ਸੱਟਾਂ ਲੱਗੀਆਂ ਯਾਰ, ਬੜਾ ਦੂਜਾ ਹੋਇਆ।
ਮਗਰਾਟ ਵੱਜ ਗਿਆ ਸ਼ੁਕਰ ਹੈ।
ਹੋਰ ਤੇ ਬਹਿ ਜਾ ਭਰਾਵਾ।
ਉਹ ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਭੈਣ ਦੀ ਸਰੀ ਤੁਰੇ।
ਆਹ ਟੁੱਟ ਗਿਆ ਮਾੜਾ ਜਿਹਾ ਫਰਕ।
ਚੱਲ ਕੰਮ ਹੀ ਬਚਾਅ ਹੋ ਗਿਆ, ਟੀਕਾ ਲਵਾ ਲਈ ਮੇਰਾ ਭਰਾ ਟੈਟਨਸ ਦਾ। ਚ ਕਿਆ ਪਿਆ ਹੈ?
ਆਓ ਭਾਜੀ ਆਓ। ਹੋਰ ਭਾਈ ਠੀਕ ਆ? ਨਿਆਣੇ ਨਿੱਕੇ ਠੀਕ ਆ ਭਾਜੀ? ਆ ਗਏ ਤੁਹਾਨੂੰ ਆ ਗਏ।
Chandan ਹਟ ਜਾ, ਤੇਰੇ ਤੇਰੇ ਵਰਗਾ ਹੀ ਆ, ਦੇਖ ਲਾ।
ਚੱਲ ਯਾਰ ਮੋੜ ਕਦੇ ਬੁਲਾਇਆ
ਭੇੜ ਕੇ ਦੇਖ ਕਿੰਨਣ ਚੱਕਰ ਮਾਰੂ ਚ ਕੰਧ, ਕਹਿੰਦਾ ਧੱਕ ਦੂੰ ਤੂੰ ਪਿੱਛੇ ਨੂੰ,
ਭੈਣ ਨਾ। ਉਹ ਕਿੱਟ ਹੈ ਨਹੀਂ, ਕਿੱਟ ਹੈ ਨਹੀਂ ਭਾਈ,
ਮੈਂ ਸੱਚ Chandan, ਜੇ ਤੂੰ ਨਾ ਭੇੜੇ ਤੈਨੂੰ ਧੱਕ ਸਕਦਾ ਸਿੰਘਾਂ ਨਾਲ।
ਕਿੱਟ ਹੈ ਨਹੀਂ, ਕਿੱਟ।
ਕਹਿੰਦਾ ਸਿੰਘਾਂ ਦੇ ਬਣ ਕੇ ਧੱਕ ਕੇ ਦੱਸ ਦੇ ਚੱਲ।
ਉਹ ਆ ਗਿਆ, ਆ ਗਿਆ, ਗੱਡੀ 'ਚ ਨਾ ਵੜ ਜਾ, ਉਹ ਗੱਡੀ 'ਚ ਨਾ ਵੜ ਜਾਵੇ, ਦੇਖੀ।
ਉਹ ਮਾਂ ਜੋ ਅੰਦਰ ਬਹਿਣਾ ਉਹਨੇ ਬੁਲਾਏ ਲਿਆ।
ਕਹਿੰਦਾ ਕਹਿੰਦਾ ਅੰਦਰ ਬਹਿਣਾ ਜੇ ਬੁਲਾਏ ਲਿਆ।
ਐਦਾਂ ਚਾਪੜ ਜਾਂਦੇ ਭੈਣ।
Chandan ਪਾਰਕਿੰਗ ਨਾ ਚੱਲਦੀ, ਸਕਰੀਨ ਪਾਰਕਿੰਗ ਨਾ ਚੱਲਦੀ, ਮਾੜੀ ਚਲਾ ਕੇ ਆਇਆ।
ਆਹੋ
ਹੁਣ ਜਗਾਉਂਦੀ ਇਸ਼ਕ ਹੈ, ਲਿਚ ਲਿਚ ਕਰਦੀ ਰਾਣੀ।
ਟਾਇਰ ਪਵਾਏ ਦੇਣਾ ਭੈਣ ਦਾ ਪਝੱਤਰ ਜਿਹੜੇ ਨਵੇਂ ਆਏ ਨੀ ਜਾਪਾਨ ਵਾਲੇ।
ਟਾਇਰ ਹੁਣ ਕਿਹੜੇ ਪਚਾਨਵੇਂ ਪਾਉਣੇ ਕਿ ਪਝੱਤਰ? ਪਝੱਤਰ ਆਹੋ, ਪਰ ਹੈਨ ਕੁੰਕ ਦਾ ਪੁਆਇੰਟ ਜਿਹਾ ਮਿਲ ਗਿਆ ਯਾਰ, ਬਹੁਤ ਸੋਹਣਾ, ਬਹੁਤ ਸੋਹਣਾ ਟਾਇਰ ਲੱਗਿਆ।
ਵਿਹਲਾ ਨਹੀਂ ਸਾਲਾ ਤਦੇ ਤਾਂ ਮੈਂ ਕਢਾਦਾ ਜਿੱਥੇ ਘਸਦੇ ਹੀ ਨਹੀਂ ਉਹ ਭੈਣ ਜੋ ਨਵੇਂ ਸੀਗੇ ਉਹ ਘਸ ਗਏ, ਨਹੀਂ ਘਸੇ ਅੱਧੇ ਫੇ।
ਸਹੀ ਗੱਲ ਆ, ਟਾਇਰ ਸੋਹਣਾ ਬਹੁਤ ਲੱਗਿਆ ਯਾਰ।
ਪਹਿਲਾਂ ਗੱਡੀ ਦੇਖਦੇ ਲੰਘਦੇ ਬੰਨ ਵਾਲੇ ਵੀ ਭੈਣ ਚੋ।
ਇਸ਼ਕ ਆ ਇਸ਼ਕ ਸਾਡੀ ਪੰਤਾਲੀ ਸੱਤਰ ਪੂਰਾ ਇਸ਼ਕ ਹੀ ਆ। ਆਹ ਬਹੁਤ ਇਸ਼ਕ ਜਗਾਉਂਦੀ ਐਲਈਡੀ ਆ।
ਮੋਰੇ ਥੋੜੀ ਫਿੱਕੀ ਜਿਹੀ ਲੱਗਦੀ ਹੈ ਨਾ।
ਹਾਂ, ਮੋਰ ਥੋੜੀ ਹੋਰ ਤਾਂ ਮੈਨੂੰ ਕਈ ਭਰਾਵਾਂ ਨੇ ਭਰਾ ਕਮੈਂਟ ਵੀ ਕੀਤਾ, ਕਹਿੰਦੇ ਕਿਆ ਹੋਇਆ?
ਲਾ ਦੇਣਾ ਹੁਣ ਗਿਆਰਾਂ ਹਜ਼ਾਰ।
ਮੈਂ ਕਿਹਾ ਕਿ ਮਸਲਾ ਜਿਹਾ ਹੋ ਗਿਆ ਸੀ, ਮੈਂ ਕਿਹਾ ਬਣਾ ਲੈਣੀ ਪਹਿਲਾਂ ਵਾਲੀ।
ਉਹ ਯਾਰ ਗਿਆਰਾਂ ਹਜ਼ਾਰ ਲੱਗਣਾ ਤਾਂ ਕਰਕੇ।
ਲੈ ਬਈ ਰੌਣਕ ਮੇਲਾ ਚੱਲਦਾ ਪੂਰਾ, ਬੜਾ ਦੇਖਦਾ ਗੌਰ ਨਾਲ ਹੈ ਕੌਣ ਹੈ।
ਵਾਹ ਭਾਈਆ ਸਟੰਟ ਕਰਨਾ ਇੰਨੀ ਰੇਸ।
ਸਹੀ ਗੱਲ ਆ, ਬੜੇ ਗੌਰ ਨਾਲ ਦੇਖਦਾ ਜਾਂਦਾ। ਲੋਕੀ ਬੜੇ ਯਾਰ ਸਾਨੂੰ ਕੌੜਾ ਕੌੜਾ ਦੇਖ ਕੇ ਜਾਂਦੇ, ਪਤਾ ਨਹੀਂ ਕਿਆ ਹੈ। ਪਰ ਯਾਰ ਅਸੀਂ ਇੰਨੇ ਮਾੜੇ ਯਾਰ, ਮਿਰਚਾਂ ਵਾਂਗੂ ਚੁੱਭਦੇ ਆ।
ਹਾਂ
ਚਲੀਏ ਉਸਤਾਦ ਜੀ, ਤੇ ਚਲੀਏ ਪਿੰਡ।
ਬੇਨਤੀ ਆ ਵਾਈਪਰ ਤੇ ਉਹ ਭੁੱਗਾ ਜਿਹਾ ਤੋੜਿਓ ਨਾ, ਨਾ ਬੌਂਡ ਵਾਈਜ਼ਰ ਤੋੜਿਓ ਕੋਈ, ਠੀਕ ਆ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ।
ਮਸੀ ਗੱਡੀ ਤਿਆਰ ਕਰਾਈ ਮੈਂ ਬੰਪਰ ਟੂ ਬੰਪਰ।
ਵਿੱਚ ਆਪਣੇ ਬੰਦੇ ਏਦਾਂ ਦੇ ਨਾ ਸਮਾਨੇ ਖੋਲੀ ਜਾਂਦੇ ਗੱਡੀਆਂ ਦਾ ਯਾਰ, ਵਾਈਪਰ ਪਿੱਛੋਂ ਤੋੜ ਲੈਂਦੇ, ਕਦੇ ਨਾ ਉਹ ਸਲਾਂਸਰ ਵਾਲਾ ਕਿਆ ਮਫਰਲ ਖੋਲ ਲੈਂਦੇ, ਉੱਦਾਂ ਹੀ ਜਲੀ ਜਾਂਦੇ, ਖਾਰ ਖਾਈ ਜਾਂਦੇ, ਹੁੰਦਾ ਕੁਛ ਹੈ ਨਹੀਂ ਉਹਨਾਂ ਤੋਂ ਹਨਾ, ਹੁੰਦੇ ਕਾਸੇ ਜੋਗੇ ਨਹੀਂ, ਬਸ ਦੇਖ ਦੇਖ ਕੇ ਜਲੀ ਜਲੀ ਜਾਂਦੇ।
ਹੋਰ ਮਾਂ ਜੇ ਜੇ ਕੋ ਬੋਲੀਏ ਫਿਰ ਲੋਕ ਕਹਿੰਦੇ ਤੁਸੀਂ ਜ਼ਿਆਦਾ ਜੱਪ ਰਹੇ ਹੋ ਲੋਕਾਂ ਨੂੰ ਕਹੀ।
ਸਹੀ ਸਹੀ ਗੱਲ ਆ ਯਾਰ, ਪੈਸੇ ਲਾਣੇ, ਹੱਕ ਸੱਚ ਦੀ ਕਮਾਈ ਲਾਣੇ ਆ, ਤੁਸੀਂ ਵੀ ਲਾਓ।
ਆਪਾਂ ਕਿਹੜਾ ਲੋਕਾਂ ਨੂੰ ਕਹਿੰਦੇ, ਆਪਾਂ ਤਾਂ ਮੇਨ ਮੇਨ ਬੰਦਿਆਂ ਨੂੰ ਪਤਾ ਹੈ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ।
ਬਿਲਕੁਲ ਬਿਲਕੁਲ, ਪਤਾ ਸਾਨੂੰ ਸਭ ਦਾ ਹੀ ਆ ਕੌਣ ਕੌਣ ਏਦਾਂ ਦਾ ਬੰਦਾ ਹੈ, ਕੌਣ ਕੌਣ ਕਿਆ ਕਰਦਾ ਹੈ, ਪਰ ਨਾ ਪਰਮਾਤਮਾ ਦੇਖਦਾ ਸਭ ਕੁਛ ਹੈ ਨਾ।
ਹਾਂ ਇੱਕ ਦੂਜੇ ਕੋ ਕਹੀ ਜਾਂਦੇ ਆ ਗੱਡੀਆਂ ਬਾਰੇ ਗਲਤ, ਜਿੱਦਾਂ ਤੂੰ ਕਹਿੰਦਾ ਵੀ ਉਹਦੀ ਗੱਡੀ ਗਲੀ ਚੋਂ ਐ
ਆਹੋ ਆਹੋ ਆਹੋ, ਸਹੀ ਗੱਲ।
ਬੰਦਾ ਉਹਨੂੰ ਮੂਹਰੇ ਲਿਆ, ਮੈਂ ਤਾਂ ਕਹਿੰਦਾ ਪਤਾ
ਨਹੀਂ ਲਿਆਣਾ ਲਿਆਣਾ ਬੰਦਾ ਮੋਹਰੇ ਨਾ ਯਾਰ, ਬਹੁਤ ਬੰਦੇ ਯਾਰ ਪਤਾ ਨਹੀਂ ਕਿਆ ਲੋਕਾਂ ਨੂੰ ਯਾਰ ਮਿਲਦਾ ਯਾਰ। ਆਪਾਂ ਕਿਸੇ ਨੂੰ ਕੁਛ ਨਹੀਂ ਕਹੀਦਾ, ਆਪਣਾ ਨਜ਼ਾਰੇ ਲਈਏ, ਆਪਣਾ ਕੰਮ ਕਰੀਦਾ, ਆਪਾਂ ਚਿੱਲ ਕਰੀਏ ਨਾ, ਆਪਾਂ ਕਿਸੇ ਨਾਲ ਫਾਲਤੂ ਮਤਲਬ ਰੱਖਿਆ ਨਹੀਂ, ਫੇਰ ਵੀ ਲੋਕ ਜਲੀ ਜਾਂਦੇ ਉੱਦਾਂ ਹੀ ਸਾਤੋਂ।
ਆ ਹੋਰ ਗੱਲ ਨਹੀਂ।
ਭੂਤ ਲਾਣਾ ਥੋੜਾ ਜਿਹਾ ਭੂਤ
ਬਸ ਸਾਨੂੰ ਯਾਰ ਚੱਲਦਿਆਂ ਨੂੰ ਦੇਖਦੇ ਨਹੀਂ ਯਾਰ, ਆਪਣੇ ਆਪਣੇ ਸੜੀ ਜਾਂਦੇ ਆ। ਬਹੁਤ ਕੁਛ ਆ, ਕਿਸੇ ਨੂੰ ਪੋਡਕਾਸਟ ਕਰ ਲਾਂਗੇ, ਬਹੁਤ ਰਾਜ ਦੀਆਂ ਗੱਲਾਂ ਬਾਬੇ ਇੰਨੀਆਂ ਮੈਂ ਦੱਸ ਵੀ ਨਹੀਂ ਸਕਦਾ vlog 'ਚ, ਬਾਕੀ ਕਿਸੇ ਨੂੰ ਪੋਡਕਾਸਟ ਪੋਡਕਾਸਟ ਕਰਾਂਗੇ, ਉੱਥੇ ਦੱਸਾਂਗੇ ਸਾਰਾ ਕੁਛ।
ਚੱਲ
ਲੈ ਵੇ ਬਾਬਿਓ, ਇਹ ਸੀਗਾ ਅੱਜ ਦਾ ਨਿੱਕਾ ਜਿਹਾ vlog. ਜੇ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ subscribe, ਜਿਹੜੇ ਭਰਾਵਾਂ ਨੇ ਨਹੀਂ ਕੀਤਾ ਤੇ ਵੀਡੀਓ ਕਰਿਓ ਲਾਈਕ। ਤੇ ਆ ਸਾਰੇ ਭਰਾ ਮਿਲ ਗਏ ਤੁਹਾਨੂੰ ਮਿਲਾਤੇ ਆ, Chandan ਵੀ ਮਿਲ ਗਿਆ ਆਪਣਾ, ਮਨੀ, ਕਾਮਾ, ਚੰਦ, ਜੀਤਾ, ਜੱਸਾ, ਛੋਟਾ ਬਾਈ, ਸਾਰੇ ਮਿਲ ਗਏ ਤੇ ਫੀਲਿੰਗ ਪੂਰੀ ਆ। ਅੱਜ ਰਾਣੀ ਪੰਤਾਲੀ ਸੱਤਰ ਚ ਘੁੰਮਦੇ ਸਵੇਰ ਦੇ ਪੰਤਾਲੀ ਸੱਤਰ ਚ ਹੈ। ਹੌਲੀ ਬ్రో ਹੌਲੀ।
ਆਪਾਂ ਕੰਪਾਊਂਡ ਵੀ ਕਰਾ ਦੇਣੀ ਭੈਣ ਚੋ।
ਲੈ ਵੇ ਬਾਬੇ, ਉਹ ਪਿੰਡ ਪਹੁੰਚ ਗਏ ਜਗਤਪੁਰ। ਹੁਣ ਬਾਈ Chandan ਸਾਨੂੰ ਛੱਡ ਕੇ ਜਾਊਗਾ ਹੈ। Chandan ਬ్రో ਸਾਡਾ ਅੱਜ ਬਹੁਤ ਟਾਈਮ ਬਾਅਦ ਚ ਮਿਲਿਆ ਯਾਰ, ਨਜ਼ਾਰਾ ਆ ਗਿਆ। ਸਾਰੇ ਭਰਾ ਇਦਾਂ ਯਾਰ ਨਾ ਮਿਲਦੇ ਗਿਲਦੇ ਰਹਿਣ ਤਾਂ ਵਧੀਆ ਹੈ, ਫੰਕਸ਼ਨ ਹੋ ਜਾਂਦਾ ਹੈ। ਬਹੁਤ ਟਾਈਮ ਬਾਅਦ ਚ ਮਿਲੇ।
ਕਿਸੇ ਨੂੰ ਤਾਂ ਜੇ ਹੈਨਕੁੱਕ ਦੇ ਟਾਇਰ ਕਿਸੇ ਕੋ ਹੈਗੇ ਦੋ ਪਝੱਤਰ ਨੰਬਰ ਦੇ ਦਿਓ ਪਲੀਜ਼,
ਹਾਂ ਹਾਂ ਆਹੋ ਦੱਸਿਓ ਮੇਰਾ ਭਰਾ, ਜੇ ਹੈਨਕੁੱਕ ਦੇ ਟਾਇਰ ਸਾਨੂੰ ਦੋ ਚਾਹੀਦੇ ਆ ਨਾ, ਕਿਉਂਕਿ ਨਵੇਂ ਯਾਰ ਨਵੇਂ ਆਉਂਦੇ ਨਹੀਂ ਇਹ।
ਜ਼ਰੂਰੀ ਚਾਹੀਦੇ ਯਾਰ, ਕੋਈ ਲੱਭ ਕੇ ਦੋ।
ਜੇ ਕਿਸੇ ਕੋ ਹੋਏ ਤਾਂ ਮੇਰਾ ਭਰਾ, ਜੇ ਦੋ ਹੈਨਕੁੱਕ ਦੇ ਪੰਦਰਾਂ ਨੰਬਰ 'ਚ ਦੋ ਪਝੱਤਰ ਟਾਇਰ ਚਾਹੀਦਾ ਮੇਰਾ ਭਰਾ, ਜੇ ਕਿਸੇ ਕੋ ਹੋਏ ਤਾਂ ਜ਼ਰੂਰ ਦੱਸਿਓ, ਜਾਂ ਕਿਸੇ ਨੌਲੇਜ 'ਚ ਹੁੰਦੇ, ਕਿਸੇ ਸ਼ਾਪ ਤੇ ਪਏ ਹੋ ਤਾਂ ਜ਼ਰੂਰ ਦੱਸਿਓ ਮੇਰਾ ਭਰਾ ਹਨਾ। ਤਾਂ ਆਪਾਂ ਆ ਜਾਂਗੇ ਯਾਰ ਲੈਣ ਆਪਾਂ ਪੰਤ। ਤੇ ਬਾਕੀ ਦੱਸਿਓ ਮੇਰਾ ਭਰਾ ਨਾ ਕਿਵੇਂ ਦਾ ਲੱਗਿਆ vlog. Vlog ਮੈਂ ਡੈਂਟਰ ਤੋਂ ਖੁਲਾਇਆ ਸੀਗਾ, ਉਹ ਮੈਂ ਵੀਡੀਓ ਤਾਂ ਨਹੀਂ ਯਾਰ ਪਾਈ ਕਿਉਂਕਿ ਕਈ ਨਾ ਮਤਲਬ ਤੁਹਾਨੂੰ ਪਤਾ ਹੀ ਹੈ ਵਿੱਚ ਬੰਦੇ ਹੁੰਦੇ ਯਾਰ ਨਾ, ਪਤਾ ਨਹੀਂ ਕਿੱਦਾਂ ਦੇ, ਕਿੱਥੇ ਕਿੱਥੇ ਵੀਡੀਓ ਆਪਣੀ ਜਾਂਦੀ ਹੈ ਨਾ, ਤੇ ਐਵੇਂ ਕੋਈ ਮੈਂ ਕਿਸੇ ਦੀ ਗੱਡੀ ਨਾਲ ਛੇੜਖਾਨੀ ਕਰੂਗਾ, ਤਾਂ ਕਰਕੇ ਮੈਂ Lock ਖੋਲ੍ਹਦਾ ਦਿਖਾਇਆ ਨਹੀਂ। ਤੇ ਆਪਾਂ ਨੂੰ ਸਮਝ ਲੱਗ ਗਿਆ, ਆਪਾਂ ਕਿਸੇ ਨੂੰ ਦੱਸਾਂਗੇ ਨਹੀਂ ਵੀ ਇਹ ਸਿਸਟਮ ਇੱਦਾਂ ਖੁੱਲ੍ਹਿਆ ਸੀਗਾ ਨਾ। ਤੇ ਬਾਕੀ ਜੇ vlog ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ subscribe ਤੇ ਵੀਡੀਓ ਕਰਿਓ ਲਾਈਕ, ਤੇ ਜੇ ਕੋਈ ਗਲਤੀ ਫਲਤੀ ਹੁੰਦੀ ਆ ਨਾ ਵੀਡੀਓ 'ਚ vlog 'ਚ ਤਾਂ ਦੱਸ ਦਿਆ ਕਰੋ ਮੇਰਾ ਭਰਾ, ਉਸ ਚੀਜ਼ ਤੇ ਬੰਦਾ ਗਾਂਹ ਵਾਸਤੇ ਗੌਰ ਕਰਦਾ ਹੈ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ vlog 'ਚ ਬਾਬੇ, ਸਤਿ ਸ਼੍ਰੀ ਅਕਾਲ।